Shiromani Akali Dal ਇਸ ਵੇਲੇ ਖਤਰੇ ਨਾਲ ਘਿਰਿਆ ਹੋਇਆ, ਖਾਸ ਕਰਕੇ ਸੁਖਬੀਰ ਸਿੰਘ ਬਾਦਲ। ਗੱਲਾਂ ਚੱਲਦੀਆਂ ਪਈਆਂ ਨੇ ਔਰ ਗੱਲਾਂ ਦੇ ਵਿੱਚੋਂ ਕੁਝ ਸੂਤਰਾਂ ਦੇ ਹਵਾਲੇ ਤੋਂ ਇਨਫੋਰਮੇਸ਼ਨ ਸਾਹਮਣੇ ਆਈ ਹੈ, ਜਿਸ ਆਧਾਰ ਦੇ ਉੱਤੇ ਸਾਫ਼ ਕਰ ਦਿੱਤਾ ਗਿਆ ਕਿ ਸੂਤਰਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤਲਬ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੂੰ ਆਪਣਾ ਬਿਆਨ, ਆਪਣਾ ਜਵਾਬ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਅੱਗੇ ਆਪਣਾ ਪੱਖ ਰੱਖਣ ਦੇ ਲਈ ਸੱਦਿਆ ਗਿਆ ਜਾਂ ਤਲਬ ਕੀਤਾ ਗਿਆ। ਪੱਖ ਕਿਸ ਲਈ ਰੱਖਣ ਲਈ ਸੱਦਿਆ ਗਿਆ? ਦਰਅਸਲ ਜਿਹੜੀ ਚਿੱਠੀ ਬਾਗੀ ਧੜੇ ਦੇ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਗਈ ਹੈ, ਉਸ ਚਿੱਠੀ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਕਥਿਤ ਤੌਰ ਦੇ ਉੱਤੇ ਸ੍ਰੀ ਅਕਾਲ ਤਖ਼ਤ ਸਾਹਿਬ ਤਲਬ ਕੀਤਾ ਗਿਆ। ਪੰਦਰਾਂ ਦਿਨਾਂ ਦਾ ਸਮਾਂ ਕਹਿੰਦੇ ਆ ਦਿੱਤਾ ਗਿਆ ਔਰ ਇਹਨਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਜਵਾਬ ਸੌਂਪਣਾ ਪਵੇ। ਪਰ ਹੁਣ ਗੱਲ ਇੱਥੇ ਖੜਦੀ ਹੈ ਕਿ ਕੀ ਇਸ ਆਧਾਰ ਦੇ ਉੱਤੇ ਜੇ ਇਹ ਹੋ ਵੀ ਰਿਹਾ ਹੈ ਤਾਂ ਇਸ ਆਧਾਰ ਦੇ ਉੱਤੇ ਕੀ ਇਨਸਾਫ ਜਿਹੜਾ ਆ ਪੰਥ ਨੂੰ ਉਹ ਮਿਲ ਜਾਵੇਗਾ? ਸੁਖਬੀਰ ਸਿੰਘ ਬਾਦਲ ਇੱਕ ਪਾਸੇ ਤਾਂ ਲਗਾਤਾਰ ਇਸ ਗੱਲ ਤੇ ਕੰਟਰਡਿਕਟ ਕਰਦੇ ਨੇ ਕਿ ਅਸੀਂ ਨਿੱਜੀ ਤੌਰ ਤੇ ਕੁਝ ਨਹੀਂ ਕੀਤਾ, ਅਸੀਂ ਕੁਝ ਗਲਤ ਨਹੀਂ ਕੀਤਾ। ਹਾਲਾਂਕਿ ਉਹ ਕਹਿੰਦੇ ਨੇ ਕਿ ਜਿਹੜੇ ਜਿਹੜੇ ਗੁਨਾਹ ਸਾਡੇ ਦੱਸੇ ਜਾਂਦੇ ਨੇ, ਅਸੀਂ ਉਹਨਾਂ ਨੂੰ ਸੁਧਾਰਨ ਵਾਸਤੇ ਸਮੇਂ ਸਿਰ ਚੀਜ਼ਾਂ ਕਰਦੇ ਰਹੇ, ਪਰ ਉਹ ਚੀਜ਼ਾਂ ਮੁਕੰਮਲ ਨਹੀਂ ਹੋ ਸਕੀਆਂ, ਤਾਂ ਕਰਕੇ ਅਸੀਂ ਫਸ ਗਏ। ਖੈਰ, ਸੁਖਬੀਰ ਸਿੰਘ ਬਾਦਲ ਨੂੰ ਕਥਿਤ ਤੌਰ ਦੇ ਉੱਤੇ ਬੁਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਫੀ ਮੰਗਣ ਵਾਸਤੇ ਬਾਗੀ ਧੜਾ, ਜਿਹਦੇ ਵਿੱਚ ਬੀਬੀ ਜਗੀਰ ਕੌਰ ਅਤੇ ਬਾਗੀ ਲੀਡਰ ਸ਼ਾਮਿਲ ਨੇ, ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ। ਉੱਥੇ ਜਾ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਚਿੱਠੀ ਸੌਂਪਦੇ ਨੇ, ਜਿਸ ਚਿੱਠੀ ਦੇ ਵਿੱਚ ਕੁਝ ਨੁਕਤੇ ਲਿਖੇ ਹੁੰਦੇ ਨੇ। ਉਹਨਾਂ ਨੁਕਤਿਆਂ ਦੇ ਆਧਾਰ ਦੇ ਉੱਤੇ ਹੁਣ ਅਗਲੀ ਕਾਰਵਾਈ ਅਮਲ ਦੇ ਵਿੱਚ ਕਹਿੰਦੇ ਲਿਆਈ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਜਿਸ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਉਹ ਕਥਿਤ ਤੌਰ ਦੇ ਉੱਤੇ ਤਲਬ ਕੀਤਾ ਗਿਆ। ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨਾ, ਕਿਉਂਕਿ ਜੇ ਇਦਾਂ ਹੋਇਆ ਆ ਤੇ ਜ਼ਰੂਰ ਆਉਂਦਾ ਸਮਾਂ ਕੋਈ ਵੱਡਾ ਵਿਵਾਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੱਚ ਸਕਦਾ, ਵੱਡੇ ਵਿਵਾਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜੂਝ ਸਕਦਾ। ਪਰ ਕੀ ਹਾਲਾਤ ਬਣਦੇ ਨੇ ਇਹ ਵੇਖਣਾ ਹੋਵੇਗਾ। ਫਿਲਹਾਲ ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਇੱਕ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਪੰਜ ਜਥੇਦਾਰ ਸਾਹਿਬਾਨ ਇਕੱਠੇ ਹੁੰਦੇ ਨੇ, ਜਿਸ ਮੀਟਿੰਗ ਤੋਂ ਬਾਅਦ ਕਥਿਤ ਤੌਰ ਤੇ ਫੈਸਲਾ ਲਿਆ ਗਿਆ।
Subscribe to One India channel and never miss an update.